ਪਾਣੀ ਕੀ ਕੋਈ ਬਾਤ ਨਹੀਂ, ਨਹਿਰ ਬਣਾ ਦਿਓ। ਮੈਂ ਕਿਹਾ ਉਹ 'ਚ ਜੂਸ ਛੱਡੋਗੇ? ਨਹਿਰ ਕਾਹਦੇ ਵਾਸਤੇ ਬਣਾਈ ਜੋ ਪਾਣੀ ਹੈ ਨਹੀਂ? ਦੱਸੋ ਜੀ ਤੁਸੀਂ। ਤੁਸੀਂ ਤੁਸੀਂ ਬੰਦੂਕ ਖਰੀਦ ਲਓ, ਕਾਰਤੂਸ ਹੈ ਨਹੀਂ, ਕੀ ਕਰਨੀ ਤੁਸੀਂ ਫਿਰ? ਫਿਰ ਇੱਕ ਇੱਕ ਬੜੀ ਹਾਸੋਹੀਣੀ ਮੰਗ ਹੈ ਹਰਿਆਣੇ ਦੀ ਕਿ ਜਿਹੜੀ ਬੀਐਮਐਲ ਆਉਂਦੀ ਹੈ, ਜਿਹੜੀ ਭਾਖੜਾ ਮੇਨ ਲਾਈਨ ਜਿਹੜੀ ਹਰਿਆਣੇ ਨੂੰ ਜਾਂਦੀ ਹੈ, ਉਹ ਜਿੰਨਾ ਕੁ ਚ- ਪੰਜਾਬ 'ਚ ਜਾਂਦੀ ਹੈ ਨਾ, ਅਸੀਂ ਉੱਤੇ ਪਾਣੀ ਵਾਲੇ ਜਿਹੜੇ ਹਾਈਡਰੋ ਪ੍ਰੋਜੈਕਟ ਲਾਉਣਾ ਚਾਹੁੰਦੇ ਹਾਂ ਬਿਜਲੀ ਵਾਲੇ, ਵੀ ਜਗ੍ਹਾ ਜਗ੍ਹਾ ਲਾ ਲੈਂਦੇ ਹਾਂ, ਬਿਜਲੀ ਬਣ ਜਾਊਗੀ ਤੇ ਪਾਣੀ ਨਿਕਲ ਜਾਇਆ ਕਰੂਗਾ ਵਿੱਚ ਦੀ। ਉਹਨਾਂ ਨੇ ਕਰਤਾ ਕਲੇਮ, ਕਹਿੰਦੇ ਜੀ ਇਹ ਨਾ ਕਰ ਦਿਓ ਇਹਨਾਂ ਨੂੰ ਕਿਉਂਕਿ ਇਹਦੇ ਨਾਲ ਸਾਨੂੰ ਸਪਲਾਈ ਘਟ ਜੂ। ਮੈਂ ਕਿਹਾ ਯਾਰ, ਚੱਕੀਆਂ ਪਾਣੀ ਨਾਲ ਘੁਮਾਉਣ ਨਾਲ ਸਪਲਾਈ ਕਿਵੇਂ ਘਟ ਜੂ ਤੁਹਾਨੂੰ? ਮਤਲਬ ਕਿਸੇ ਕਿਸੇ ਅਫਸਰ ਤੋਂ ਯਾਰ ਥੋੜ੍ਹਾ ਸਹੀ ਤਰੀਕੇ ਨਾਲ ਲਿਖਾ ਲਿਆ ਕਰੋ ਘੱਟੋ ਘੱਟ, ਐਡੀ ਵੱਡੀ ਮੀਟਿੰਗ 'ਚ ਆ ਰਹੇ ਹੋ। ਜਾਂ ਤੁਸੀਂ ਐਂ ਕਹੋ ਫਿਰ, ਕਾਮਰੇਡਾਂ ਨੇ ਕਿਹਾ ਸੀ ਇੱਕ ਵਾਰੀ ਪਹਿਲਾਂ, ਜਾਂ ਐਂ ਕਹੋ ਵੀ ਇਹ ਬਿਜਲੀ ਕੱਢ ਲੈਣਗੇ ਜੀ ਪਾਣੀ ਚੋਂ, ਸਾਨੂੰ ਤਾਂ ਫੋਕਾ ਪਾਣੀ ਦੇ ਦੇਣਗੇ, ਜਾਂ ਇਹ ਕਹੋ ਫਿਰ। ਸੋ ਅ, ਮਤਲਬ ਹਾਸੋਹੀਣੀਆਂ ਮੰਗਾਂ ਨੇ, ਬਸ ਪੰਜਾਬ ਨੂੰ ਪੈ ਜਾਓ, ਜਿੱਧਰਲੇ ਪਾਸੇ ਦੀ ਪੰਜਾਬ ਨੂੰ ਪੈ ਜਾਓ। ਮੈਂ ਕਿਹਾ ਜੀ ਅੱਜ ਫੈਸਲਾ ਕਰਿਓ ਗ੍ਰਹਿ ਮੰਤਰੀ ਸਾਹਿਬ, ਇਹ ਬੱਤੀਵੀਂ ਮੀਟਿੰਗ ਹੈ, ਤੇਤੀਵੀਂ ਚ ਵੀ ਇਹੀ ਹੋਊ, ਚੌਂਤੀ ਚ ਵੀ ਇਹੀ ਸਿਆਪੇ ਹੋਣਗੇ, ਪੈਂਤੀਵੀਂ ਚ ਵੀ ਇਹੀ ਹੋਣਗੇ, ਅੱਜ ਨਿਬੇੜ ਕੇ ਜਾਓ ਇਹਨੂੰ।